ਆ ਗਿਆ, ਆ ਗਿਆ, ਆ ਗਿਆ। ਫਿਲਮੀ ਅੰਦਾਜ਼ 'ਚ ਮੰਦਰ 'ਚ ਚੋਰ ਆ ਗਿਆ। ਰੱਸੀ ਲਟਕਦੀ ਦੇਖੋ, ਮੰਦਰ ਦੇ ਵਿੱਚ ਉਤਰ ਗਿਆ ਚੋਰ, ਉਤਰ ਗਿਆ, ਉਤਰ ਗਿਆ, ਉਤਰ ਗਿਆ। ਦੇਖ ਸਕਦੇ ਹੋ ਤਸਵੀਰਾਂ, ਤਸਵੀਰਾਂ ਨੇ ਜਲੰਧਰ ਦੇ ਕਾਲਾ ਸੰਘਿਆਂ ਰੋਡ ਦੇ ਮੰਦਰ ਦੀਆਂ, ਜਿੱਥੇ ਕਿ ਛੱਤ ਤੋਂ ਰੱਸੀ ਲਟਕਾ ਕੇ ਚੋਰ ਮੰਦਰ 'ਚ ਆ ਗਿਆ ਤੇ ਮੰਦਰ ਦੇ ਵਿੱਚ ਪਈਆਂ ਦਾਨ ਪੇਟੀਆਂ 'ਚ ਹੱਥ ਸਾਫ਼ ਕਰਕੇ ਤਿੱਤਰ ਹੋ ਗਿਆ। ਇਸ ਸੀਸੀਟੀਵੀ ਨੂੰ ਜਿਸ ਨੇ ਵੀ ਦੇਖਿਆ, ਉਹ ਹੈਰਾਨ ਰਹਿ ਗਿਆ। ਚੋਰੀ ਦੀਆਂ ਤਾਂ ਬਹੁਤ ਵਾਰਦਾਤਾਂ ਤੁਸੀਂ ਦੇਖੀਆਂ ਹੋਣਗੀਆਂ, ਹੁਣ ਤੱਕ ਦੀ ਸਭ ਤੋਂ ਵੱਖਰੀ ਵਾਰਦਾਤ ਦੇਖੋ। ਛੱਤ ਤੇ ਮੌਜੂਦ ਬਾਕੀ ਚੋਰਾਂ ਨਾਲ ਗੱਲਬਾਤ ਕਰ ਰਿਹਾ ਹੈ ਇਹ ਸ਼ਖਸ। ਇਸ ਨੇ ਫਰੋਜੀ ਰੰਗ ਦੀ ਟੀ-ਸ਼ਰਟ ਪਾਈ ਹੋਈ ਹੈ, ਮੂੰਹ ਤੇ ਮਾਸਕ, ਸਿਰ ਤੇ ਟੋਪੀ ਤੇ ਕਰ ਰਿਹਾ ਹੈ ਗੱਲਾਂ ਬਾਤਾਂ। ਆ ਦੇਖ ਸਕਦੇ ਹੋ ਤਸਵੀਰਾਂ, ਕਿਵੇਂ ਕਰ ਰਿਹਾ ਹੈ ਚੋਰੀ। ਨਾ ਰੱਬ ਦਾ ਡਰ, ਨਾ ਪੁਲਿਸ ਦਾ ਡਰ, ਲੱਗਾ ਏ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ। ਔਰ ਖਾਸ ਗੱਲ ਇਹ ਹੈ ਕਿ ਇਸ ਸ਼ਖਸ ਨੇ ਮੰਦਰ 'ਚ ਕੀਤੀ ਹੈ ਚੋਰੀ ਦੀ ਵਾਰਦਾਤ ਤੇ ਇਹ ਸੀਸੀਟੀਵੀ ਆਈ ਹੈ ਸਾਹਮਣੇ, ਜੋ ਕਿ ਕਰ ਰਹੀ ਹੈ ਹੈਰਾਨ, ਹੈਰਾਨ, ਹੈਰਾਨ। ਦੇਖ ਸਕਦੇ ਹੋ, ਮੰਦਰ ਦੇ ਅੰਦਰ ਜਾਂਦਾ ਹੈ, ਦਾਨ ਪਾਤਰ ਹੀ ਚੱਕ ਕੇ ਲੈ ਆਉਂਦਾ ਹੈ। ਯਾਨੀ ਕਿ ਚੋਰ ਦਾ ਪੂਰਾ ਪਲਾਨ ਸੀ ਕਿ ਮੰਦਰ ਦੇ ਅੰਦਰ ਕਿਵੇਂ ਜਾਣਾ ਹੈ। ਦੇਖੋ, ਦਾਨ ਪੇਟੀਆਂ ਇਕੱਠੀਆਂ ਕਰ ਰਿਹਾ, ਕਿਉਂਕਿ ਇਸ ਦੇ ਟਾਰਗੇਟ ਤੇ ਹੀ ਮੰਦਰ ਦਾ ਦਾਨ ਪਾਤਰ ਸੀ। ਇਹਨਾਂ ਤਸਵੀਰਾਂ ਤੋਂ ਸਾਬਤ ਹੋ ਰਿਹਾ ਹੈ। ਹੁਣ ਤੱਕ ਦੋ ਦਾਨ ਪੇਟੀਆਂ ਇਕੱਠੀਆਂ ਕਰ ਚੁੱਕਿਆ ਹੈ ਤੇ ਬਾਕੀਆਂ ਦੀ ਭਾਲ ਕਰ ਰਿਹਾ ਹੈ। ਸੀਸੀਟੀਵੀ 'ਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਸੋ ਛੱਤ ਤੇ ਬਣੀ ਇਸ ਖਿੜਕੀ ਦੇ ਜ਼ਰੀਏ ਰੱਸੀ ਲਟਕਾਈ ਗਈ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਮੰਦਰ ਪ੍ਰਬੰਧਨ ਦੀ ਜ਼ੁਬਾਨੀ, ਕਿਵੇਂ ਦਿੱਤਾ ਚੋਰ ਨੇ ਲਟਕ ਕੇ ਇਸ ਵਾਰਦਾਤ ਨੂੰ ਅੰਜਾਮ। DAINIKMAIL PUNJABI TV ਦੇ ਲਈ ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
ਨਾਮ ਆਪਣਾ ਜੀ?
ਮੇਰਾ ਨਾਮ ਸੋਨੂ ਵਰਮਾ।
ਸੋਨੂ ਵਰਮਾ ਜੀ, ਕੀ ਮਾਮਲਾ ਕੀ ਹੋਇਆ ਸਾਰਾ ਦੱਸੋ।
ਮਾਮਲਾ ਜੋ ਹੈ ਜੀ, ਸ਼ਿਵ ਮੰਦਰ ਭਗਤ ਦੀ ਖੂਹੀ ਜਦੋਂ ਸਵੇਰੇ 5:30 ਵਜੇ ਪੰਡਤ ਜੀ ਨੇ ਦਰਬਾਰ ਮੰਦਰ ਦਾ ਖੋਲ੍ਹਣਾ ਚਾਹਿਆ ਜੀ। ਤੇ ਅੰਦਰੋਂ ਤਾਲਾ ਲੱਗਿਆ ਮਿਲਿਆ ਉਹਨਾਂ ਨੂੰ। ਜੀ। ਜਦੋਂ ਤਾਲਾ ਲੱਗਿਆ ਮਿਲਿਆ, ਉਹ ਘਬਰਾ ਗਏ ਕਿ ਇਹ ਕੀ ਹੋ ਗਿਆ। ਫਿਰ ਤਾਲਾ ਧੱਕੇ ਧੁੱਕੇ ਮਾਰ ਕੇ ਖੋਲ੍ਹਿਆ ਗਿਆ। ਉਹ ਤਾਲਾ ਜਦੋਂ ਖੋਲ੍ਹਿਆ ਗਿਆ, ਉਹਨਾਂ ਨੇ ਦੇਖਿਆ ਕਿ ਕੋਈ ਵੀ ਗੱਲਾ ਮੰਦਰ ਦੇ ਵਿੱਚ ਮੌਜੂਦ ਨਹੀਂ ਹੈਗਾ। ਜਦੋਂ ਗੱਲਾ ਨਹੀਂ ਮੌਜੂਦ ਸੀਗਾ ਕਿ ਮੰਦਰ ਦੇ ਇੱਥੇ ਸ਼ਿਵਲਿੰਗ ਹੈਗਾ, ਸ਼ਿਵਲਿੰਗ ਦੇ ਉੱਪਰ ਬਿਲਕੁਲ ਐਗਜ਼ਾਸਟ ਫੈਨ ਛੱਡਿਆ ਹੋਇਆ ਸੀ, ਜਿਹਦੇ ਹਵਾ ਬਾਹਰ ਨਿਕਲਣ ਵਾਸਤੇ। ਦੇਖਿਆ ਗਿਆ ਤੇ ਉਹ ਖੁੱਲ੍ਹਿਆ ਸੀ ਤੇ ਪੰਡਤ ਜੀ ਉੱਪਰ ਮੰਦਰ ਦੇ ਬੁਰਜੀ ਦੇ ਕੋਲ ਆ ਕੇ ਦੇਖਿਆ ਗਿਆ ਤੇ ਚਾਰ ਗੱਲੇ ਜਿਹੜੇ ਮੰਦਰ ਦੇ, ਉਹ ਮੰਦਰ ਦੇ ਬਿਲਕੁਲ ਉੱਪਰ ਦਰਬਾਰ ਦੇ ਉੱਪਰ ਪਏ ਹੋਏ ਸੀਗੇ ਔਰ ਖੁੱਲ੍ਹੇ ਹੋਏ ਸੀ, ਉਹਨਾਂ ਵਿੱਚ ਕੋਈ ਵੀ ਪੈਸਾ ਨਹੀਂ ਸੀਗਾ। ਫਿਰ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਗਿਆ ਔਰ ਜਦੋਂ ਕੈਮਰਾ ਚੈੱਕ ਕੀਤਾ ਗਿਆ ਤੇ ਮੰਦਰ ਦਾ ਜਿਹੜਾ ਸੀਸੀਟੀਵੀ ਮੇਨ ਹੈ ਸ਼ਿਵਲਿੰਗ ਦੇ ਕੋਲ, ਉਹਦੇ ਵਿੱਚ ਇੱਕ ਸ਼ਖਸ ਜੋ ਮੰਦਰ ਦੇ ਸ਼ਿਵਲਿੰਗ ਦੇ ਉੱਪਰੋਂ ਦੀ ਥੱਲੇ ਉਤਰਦਾ ਹੋਇਆ ਨਜ਼ਰ ਆਇਆ ਔਰ ਗੱਲੇ ਚੱਕਦਾ ਹੋਇਆ, ਚੱਕ ਕੇ ਇੱਕ ਇੱਕ ਗੱਲਾ ਕਰਕੇ ਉਹਨੇ ਉੱਪਰ ਜਿਹੜੇ ਉਹਦੇ ਸਾਥੀ ਸੀ ਉਹਨਾਂ ਨੂੰ ਫੜਾਇਆ ਔਰ ਫੜਾ ਕੇ ਗੱਲੇ ਬਿਲਕੁਲ ਸਾਫ਼ ਕਰਕੇ ਚਲੇ ਗਏ ਨੇ। ਇਹ ਘਟਨਾ ਹੈਗੀ ਹੈ ਵੈਸਟ ਹਲਕੇ ਦੀ, ਭਗਤ ਦੀ ਖੂਹੀ, ਸ਼ਿਵ ਮੰਦਰ, ਕਾਲਾ ਸਿੰਘਾਂ ਰੋਡ ਦੀ।
ਕਰੀਬ ਕਿੰਨਾ ਕੁ ਲੱਗ ਰਿਹਾ ਜੋ ਗੱਲੇ ਦੇ ਵਿੱਚ?
ਕਿ ਸਾਵਣ ਬੀਤਿਆ ਹੁਣੇ ਹੁਣੇ, ਜੀ, ਜੀ। ਸਾਵਣ ਤੋਂ ਬਾਅਦ ਨਾਲ ਹੀ ਜਨਮ ਅਸ਼ਟਮੀ ਬੀਤੀ ਹੈ। ਗੱਲੇ ਹਾਲੇ ਕਮੇਟੀ ਨੇ ਖੋਲ੍ਹਣੇ ਸੀ, ਸਾਡੇ ਟਿੰਕੂ ਜੁਲਕਾ ਜੀ, ਜੀ। ਸਿਆਲ ਸਾਹਿਬ, ਸਾਰਿਆਂ ਨੇ ਖੋਲ੍ਹਣੇ ਸੀਗੇ ਕਿਉਂਕਿ ਥੋੜ੍ਹੇ ਬਿਜ਼ੀ ਸੀਗੇ। ਉਹ ਅੱਜ ਕੱਲ੍ਹ ਦੇ ਵਿੱਚ ਖੋਲ੍ਹਣੇ ਸੀਗੇ। ਜਾਂ ਤਾਂ ਉਹਨੂੰ ਇਹ ਭਨਕ ਸੀ ਕਿ ਹਾਲੇ ਗੱਲੇ ਨਹੀਂ ਖੁੱਲ੍ਹੇ ਤਾਂ ਕਰਕੇ, ਜਾਂ ਕੋਈ ਭੇਤੀ ਸੀਗਾ। ਉਹ ਜਦੋਂ ਪੰਜਾਬ ਪੁਲਿਸ ਆਪਾਂ ਬੁਲਾਈ, ਉਹ ਕਹਿੰਦੇ ਕਿ ਤੁਸੀਂ ਪਹਿਚਾਣ ਕੇ ਸਾਨੂੰ ਦੱਸੋ।
ਇਹ ਪੁਲਿਸ ਦਾ ਕਹਿਣਾ ਹੈ ਤੁਹਾਨੂੰ?
ਹਾਂ, ਪੁਲਿਸ ਦਾ ਕਹਿਣਾ ਕਿ ਪਹਿਚਾਣ ਕੇ ਸਾਨੂੰ ਦੱਸੋ ਕਿ ਕਿਹੜੇ ਬੰਦੇ ਨੇ। ਜੀ। ਜੇ ਅਸੀਂ ਇਹ ਕੰਮ ਕਰਨਾ ਤੇ ਪੰਜਾਬ ਪੁਲਿਸ ਕਾਹਦੀ ਤਨਖਾਹ ਪੰਜਾਬ ਗੌਰਮੈਂਟ ਕੋਲੋਂ ਲੈਂਦੀ ਹੈ?
ਸੋਨੂ ਜੀ,
ਉੱਤੋਂ ਇਹ ਵੀ ਗੱਲ ਕਹਿ ਗਏ ਨੇ ਉਹ ਕਿ ਜੇ ਤੁਸੀਂ ਕੰਪਲੇਂਟ ਲਿਖਾਣੀ ਹੈ ਤੇ ਲਿਖਾਓ, ਜੇ ਨਹੀਂ ਲਿਖਾਣੀ ਤੇ ਕੋਈ ਦੇਖ ਲਓ, ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਲਿਖਾ ਦਿਓ।
ਸੋਨੂ, ਨਾਮ ਪਤਾ ਨਾ ਇੰਸਪੈਕਟਰ ਵੀ?
ਨਹੀਂ, ਨਾਮ ਨਹੀਂ ਪਤਾ, ਸਾਡੇ ਇਸ ਭਾਜੀ ਨੂੰ ਪਤਾ ਨਾਮ।
ਕਿਹੜੇ ਥਾਣੇ ਚੋਂ ਮੁਲਾਜ਼ਮ ਸੀ ਉਹ?
5 ਨੰਬਰ ਥਾਣੇ ਤੋਂ।
ਸੋਨੂ, ਇੱਕ ਗੱਲ ਹੋਰ ਦੱਸਿਓ, ਵੈਸਟ ਹਲਕੇ ਦਾ ਤੇ 5 ਨੰਬਰ ਡਿਵੀਜ਼ਨ ਦਾ ਥਾਣਾ ਵੀ ਨਾਲ ਹੀ ਆਪਣਾ ਨਾਕਾ ਲੱਗਦਾ ਤੇ ਬਿਲਕੁਲ ਘਾਹ ਮੰਡੀ ਚੁੰਗੀ ਤੇ
ਸਾਡੇ ਫੇਰ ਵੀ ਪੰਪ ਤੇ, ਸਾਡੇ ਮੰਦਰ ਦੇ ਬਿਲਕੁਲ ਸਾਹਮਣੇ ਰਾਤ ਨੂੰ 10 ਵਜੇ ਤੋਂ ਬਾਅਦ ਪੀਸੀਆਰ ਦੀ ਵੈਨ ਖੜੀ ਹੁੰਦੀ ਹੈ ਜੀ। ਔਰ ਨਾਕਾ ਲੱਗਦਾ ਘਾਹ ਮੰਡੀ ਚੁੰਗੀ ਦੇ ਉੱਤੇ। ਪਰ 12 ਵਜੇ ਦੀ ਇਹ ਘਟਨਾ ਹੈ, ਕਿਉਂਕਿ ਇਹ ਵੈਸਟ ਹਲਕੇ ਦਾ ਇੰਨਾ ਕੀ ਮਾੜਾ ਹਾਲਾਤ ਹੋ ਚੁੱਕਿਆ, ਤੁਸੀਂ ਆਪ ਜਾਣਦੇ ਹੋ ਕਿ ਦੁਪਹਿਰੇ ਵੀ ਬੱਚੇ ਨੂੰ ਵੀ ਕਿਸੇ ਨੇ ਬਾਹਰ ਜਾਣਾ ਹੈ, ਉਹਨੂੰ ਕਹਿੰਦਾ ਕਿ ਫੋਨ ਜੇਬ 'ਚ ਪਾ ਕੇ ਰੱਖੇ, ਸੁਣੀ ਨਾ ਕਿਸੇ ਦਾ, ਕਿਉਂਕਿ ਇਹ ਵੈਸਟ ਹਲਕੇ ਦੇ ਹਾਲਾਤ ਨੇ।
ਸੋਨੂ, ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੈ ਜੀ?
ਹਾਂ ਹਾਂ, ਸੀਸੀਟੀਵੀ ਕੈਮਰੇ 'ਚ
ਪਤਾ ਲੱਗ ਰਿਹਾ ਕਿੰਨੇ ਬੰਦੇ ਵਾਰਦਾਤ ਨੂੰ ਅੰਜਾਮ ਦੇ ਰਹੇ?
ਘੱਟੋ ਘੱਟ ਪੰਜ ਤੋਂ ਛੇ ਬੰਦੇ ਦੀ ਟੀਮ ਸੀਗੀ ਇਹ ਕੰਮ ਕਰਨ ਵਾਲੀ, ਕਿਉਂਕਿ ਇਹ ਪੂਰੇ ਪਲੈਨਿੰਗ ਨਾਲ ਕੰਮ ਹੋਇਆ, ਕਿਉਂਕਿ ਮੰਦਰ ਦੀ ਬੁਰਜੀ ਦੇਖੋ ਤੁਸੀਂ ਕਿੱਡੀ ਉੱਚੀ ਹੈ।
ਕਿੰਨੇ ਫੁੱਟ ਕਰੀਬ ਕਿੰਨੇ ਨੀਚੇ?
ਥੱਲੇ ਗਏ। ਹੈਂ?
ਕਿਸ ਤਰ੍ਹਾਂ ਗਏ ਨੀਚੇ, ਕਿ ਪੌੜੀ ਤਾਂ ਨਹੀਂ ਗਏ?
ਰੱਸੀ ਲਗਾ ਕੇ ਜੀ, ਤੁਹਾਨੂੰ ਸੀਸੀਟੀਵੀ ਦਿੰਦੇ ਆ, ਰੱਸੇ ਲਗਾ ਕੇ ਥੱਲੇ ਗਏ ਨੇ।
ਠੀਕ ਹੈ।
ਔਰ ਰੱਸੇ ਲਗਾ ਕੇ ਉੱਪਰ ਚੜ੍ਹੇ ਨੇ ਵਾਪਸ।
ਠੀਕ ਹੈ ਜੀ।
ਰੋਲ ਜੀ। ਪੰਡਿਤ, ਕੀ ਨਾਮ ਕੀ ਆਪਣਾ ਜੀ?
ਮੇਰਾ ਪੰਡਿਤ ਨੀਲ ਸ਼ਰਮਾ ਜੀ।
ਪੰਡਿਤ ਜੀ, ਕੀ ਮਾਮਲਾ ਕੀ ਹੈ ਸਾਰਾ, ਬਰੀਕੀ ਨਾਲ ਦੱਸ ਦਿਓ ਪਰ ਜੀ।
ਸਰ, ਮੈਂ ਸਵੇਰੇ ਮੰਦਰ ਖੋਲਣ ਆਇਆ ਤੇ ਅੰਦਰ ਕੁੰਡੀ ਲੱਗੀ ਹੋਈ ਸੀ।
ਜੀ।
ਫਰੰਟ ਗੇਟ ਖੋਲਿਆ ਤੇ ਕੁੰਡੀ ਲੱਗੀ ਹੋਈ ਤੇ ਮੈਂ ਧੱਕਾ ਮਾਰ ਕੇ ਜ਼ੋਰ ਲਾ ਕੇ ਬੂਹਾ ਖੋਲਿਆ।
ਜੀ।
ਤੇ ਅੰਦਰ ਆ ਕੇ ਦੇਖਿਆ ਜੀ ਸਾਰੇ ਗੱਲੇ ਗਏ, ਚੋਰੀ ਹੋ ਚੁੱਕੇ ਸੀਗੇ। ਤੇ ਫਰੰਟ ਗੇਟ ਦੇਖਿਆ, ਫਰੰਟ ਗੇਟ ਬੰਦ ਸੀਗਾ।
ਜੀ।
ਚਾਰ ਪਾਸੇ ਦੇਖਿਆ ਕਿ ਅੰਦਰ ਤੋਂ ਕੋਈ, ਬਾਹਰ ਤੋਂ ਕੋਈ ਅੰਦਰ ਆਇਆ ਹੀ ਨਹੀਂ, ਗੇਟ ਲੱਗੇ ਹੋਏ ਆ। ਤੇ ਮੰਦਰ ਦੇ ਭੋਲੇ ਸ਼ੰਕਰ ਦੇ ਅੰਦਰ ਗਿਆ ਤਾਂ ਉੱਥੇ ਦੇਖਿਆ ਕਿ ਬਾਰੀ ਖੁੱਲੀ ਹੋਈ ਹੈ। ਤੇ ਬਾਰੀ ਖੁੱਲੀ ਤਾਂ ਮੈਨੂੰ ਸ਼ੱਕ ਹੋਇਆ ਉੱਥੋਂ, ਤੇ ਮੈਂ ਕੈਮਰੇ ਖੋਲੇ।
ਜੋ ਇਹ ਕਹਿੰਦੇ ਰੱਸੀ ਵਗੈਰਾ ਲਮਕੀ, ਤੁਸੀਂ ਦੇਖੀ, ਖੁਦ ਦੇਖੀ ਰੱਸੀ ਉਹ ਲਮਕੀ?
ਹਾਂਜੀ, ਰੱਸੀ ਦੇਖੀ, ਕੈਮਰਾ ਦੇਖੇ।
ਜੀ।
ਮੈਂ ਕੈਮਰੇ ਖੋਲੇ, ਕੈਮਰੇ 'ਚ ਆਇਆ ਕਿ ਚੋਰ ਰੱਸੀ ਪਾ ਕੇ ਥੱਲੇ ਆਇਆ।
ਕਰੀਬ ਕਿੰਨੇ ਜਣੇ ਚੋਰੀ ਦੀ ਵਾਰਦਾਤ ਨੂੰ ਅੰਜਾਮ?
ਥੱਲੇ ਸਰ ਇੱਕ ਬੰਦਾ ਹੀ ਆਇਆ, ਉੱਪਰ ਕਿੰਨੇ ਆ ਮੈਂ ਕਹਿ ਨਹੀਂ ਸਕਦਾ।
ਠੀਕ ਹੈ ਜੀ।
ਪਰ ਗੱਲੇ ਉੱਪਰ ਚੱਕੇ ਆ, ਉਦਾਂ ਹੀ weight ਦਾ 25-30 ਕਿਲੋ ਹੈਗਾ।
ਪੰਡਿਤ ਜੀ, ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਸਰ ਕਮੇਟੀ ਦੱਸ ਸਕਦੀ ਹੈ ਕਿੰਨਾ ਹੁੰਦਾ। ਦੇਖੋ।
ਟੋਟਲ ਕਿੰਨੇ ਗੱਲੇ ਜਿਹੜੇ, ਟੋਟਲ ਕਿੰਨੇ ਗੱਲੇ ਜੀ?
ਚਾਰ ਪੰਜ ਗੱਲੇ ਸੀਗੇ ਜੀ ਜੋ ਚੋਰੀ ਹੋਏ ਆ।
ਠੀਕ ਹੈ ਜੀ।
ਦੇਖੋ, ਉੱਪਰ ਆ ਕੇ ਤੋੜਤੇ ਆ, ਨੁਕਸਾਨ ਕਰਕੇ ਚਲੇ ਗਏ ਨੇ।
ਕੋਈ ਐਸਟੀਮੇਟ ਕਿੰਨਾ ਕੁ ਤੁਹਾਨੂੰ ਲੱਗ ਰਿਹਾ ਕੁਛ?
ਮੈਂ ਇਹ 'ਚ ਕੁਝ ਨਹੀਂ ਦੱਸ ਸਕਦਾ ਭਾਜੀ। ਓਕੇ। ਤੇ ਮੰਦਰ ਕਮੇਟੀ ਕੋਲ।
ਕਿਹੜਾ ਥਾਣਾ ਕਿਹੜਾ ਪੈਂਦਾ ਪੰਡਿਤ ਜੀ ਇਹਨਾਂ ਨੂੰ?
5 ਨੰਬਰ ਥਾਣਾ ਪੈਂਦਾ ਜੀ।
5 ਨੰਬਰ ਦੇ ਨਾਲ ਹੀ, ਜਿਸ ਤਰ੍ਹਾਂ ਤੁਸੀਂ ਕਹਿੰਦੇ 5 ਨੰਬਰ ਥਾਣਾ ਪੈਂਦਾ ਵੇ, ਬਿਲਕੁਲ ਇਹਦੇ ਘਾਹ ਮੰਡੀ ਚੁੰਗੀ ਦੇ ਕੋਲ ਨਾਕਾ ਲੱਗਾ ਹੁੰਦਾ ਵੇ।
ਫਿਰ ਵੀ ਚੁੰਗੀ ਕੋਲ ਨਾਕਾ ਲੱਗਾ ਹੁੰਦਾ, ਪੰਪ ਦੇ ਕੋਲ ਪੀਸੀਆਰ ਗੱਡੀ ਲੱਗੀ ਹੁੰਦੀ ਹੈ, ਤਾਂ ਵੀ ਇੱਥੇ ਵਾਰਦਾਤ ਹੋ ਗਈ ਹੈ। ਇੰਨੀ ਹੈਰਾਨੀ ਦੀ ਗੱਲ ਹੈਗੀ ਜੀ।
ਕਰੀਬ ਟਾਈਮ ਸੀਸੀਟੀਵੀ ਦੇ ਕਿੰਨੇ ਵਜੇ ਦਾ ਆ ਰਿਹਾ ਵਾਰਦਾਤ ਦਾ?
12 ਕੁ ਵਜੇ ਦਾ ਆ ਰਿਹਾ ਜੀ।
ਓਕੇ, ਤੇ ਆਪਣਾ ਮੰਦਿਰ ਦਾ ਨਾਮ ਬੋਲ ਦਿਓ।
ਸ਼ਿਵ ਮੰਦਰ ਭਗਤ ਦੀ ਖੂਹੀ ਜੀ, ਕਾਲਾ ਸਿੰਘਾ ਰੋਡ, ਬਸਤੀ ਸ਼ੇਖ, ਜਲੰਧਰ।
ਠੀਕ ਹੈ।